ਅੱਜ ਇਹ ਬਣਾਉਣ ਰਹੇ ਆ ਜਵਾਰ ਦੀ ਰੋਟੀ ਤੇ ਸਲਗਮਾ ਦੀ ਬਣਾਈ ਸਬਜੀ ਤੇ ਉਹ ਫਿਰ ਵਾਵਾ ਸਵਾਦ ਲੱਗੂਗਾ ਕੰਮ ਇਹ ਕਹਿੰਦੇ ਅੱਜ ਜਵਾਰ ਦੀ ਰੋਟੀ ਖਾਣੀ ਇਹ ਆਟਾ ਥੋੜਾ ਜਿਹਾ ਮੋਟਾ ਵਾ ਤੇ ਇਹਦੇ ਵਿੱਚ ਥੋੜਾ ਜਿਹਾ ਮਿਲਾ ਲੈਣਾ ਕਣਕ ਦਾ ਆਟਾ ਫੇਰ ਰੋਟੀ ਜਿਹੜੀ ਨਾ ਫੇ ਵਧੀਆ ਬਣੂਗੀ ਤੇ ਵਧੀਆ ਤਰੀਕੇ ਦਾ ਨਾ ਰੋਟੀ ਦਾ ਜੋੜ ਬਣਊਗਾ ਇਹ ਵੀ ਚੱਕਰ ਹੁੰਦਾ ਹਾਂ ਇਹ ਵੀ ਚੱਕਰ ਹੁੰਦਾ ਵਾ ਇਹ ਫਿਰ ਤੇਲ ਹੋਵੇ ਆਪਰਾ ਮੋੜਾ ਟਾਟਲ ਛੜਜਾ ਕਣਕ ਦਾ ਪਾ ਲਈਦਾ ਬੀਬੀਆਂ ਤੇ ਬਣਾਉਂਦੀਆਂ ਵਾ ਤੇ ਪੁਛਾ ਕੇ ਕੱਪੜਾ ਪੇਪਰ ਵਛਾ ਕੇ ਉੱਤੇ ਥੱਪ ਥੱਪ ਕਰਦੀਆਂ ਤੇ ਆਪਾਂ ਦੇ ਹੱਥ ਨਾਲ ਵੀ ਬਣਾ ਲਈਦੀ ਆ ਉਹਦਾ ਵੀ ਬਣਾ ਲਈਦੀ ਲੋ ਜੀ ਅੱਜ ਦੋਵੇਂ ਤਰ੍ਹਾਂ ਹੀ ਬਣ ਜਾਂਦਾ ਹੱਥ ਨਾਲ ਦੇਖੋ ਜਿਨ੍ਹਾਂ ਨੂੰ ਤੇ ਆਉਂਦੀ ਹੈ ਸਹੀ ਆ ਤੇ ਜਿਨ੍ਹਾਂ ਨੂੰ ਨਹੀਂ ਆਉਂਦੀ ਹੱਥ ਨਾਲ ਬਣਾਉਣੀ ਜਵਾਰ ਦੀ ਰੋਟੀ ਤੇ ਉਹ ਵੇਖੋ ਕੰਦਾ ਮਹਣਦੀ ਆ ਤਾਂ ਨਾਲ ਬਣੇ ਮਮੀ ਸ਼ਰਗਮ ਸਲਗਮ ਬਣਾਇਆ ਅੱਜ ਸਲਗਮਾਂ ਦੀ ਸਬਜ਼ੀ ਉਹ ਲਾਸਟ ਦੇ ਤੁਹਾਨੂੰ ਖਾਵਾਂਗੇ ਪਲੇਟ ਪੂਰੀ ਡੈਡੀ ਕਰਕੇ ਇਹਨੂੰ ਕਿਦਾ ਤਿਆਰ ਕਰ ਲਈਦਾ ਹੱਥ ਨਾਲ ਹੱਥ ਨਾਲ ਬਹੁਤ ਸੋਹਣੀ ਰੋਟੀ ਬਣਦੀ ਇਹ ਵੀ ਟ੍ਰਿਕ ਹੁੰਦਾ ਵਾ ਕੋਈ ਮੰਮੀ ਕੀ ਜਾਂ ਕਿਦਾਂ ਆਹੋ ਨਹੀਂ ਆਟਾ ਜੇ ਵਧੀਆ ਤਰੀਕੇ ਨਾਲ ਮਲਿਆ ਜਾਵੇ ਤੇ ਫੇਰ ਰੋਟੀ ਵਧੀਆ ਬਣਦੀ ਐ ਜੇ ਆਟਾ ਸਹੀ ਨਾ ਮਲਿਆ ਜਾਵੇ ਤੇ ਫੇਰ ਰੋਟੀ ਜਿਹੜੀ ਆਉ ਪਾਟ ਜਾਂਦੀ ਹੈ ਪਾਟਣਾ ਪੈਂਦਾ ਹੈ ਕਿ ਜਿਆ ਸਖਤ ਰੱਖਣਾ ਪੈਂਦਾ ਆਟਾ ਨਾ ਬਹੁਤਾ ਨਰਮ ਤੇ ਨਾ ਬਹੁਤਾ ਸਖਤ ਲੋ ਜੀ ਇੱਕ ਬਣ ਚੁੱਕੀ ਇੱਕ ਹੋਰ ਬਣਾ ਕੇ ਦੱਸਿਓ ਹਾਂਜੀ ਇਹ ਨੂੰ ਰੱਖ ਲੈਨੇ ਆਪਾਂ ਸਾਈਡ ਤੇ ਇਹ ਕੰਡੇ ਥੋੜੇ ਜਿਹਾ ਘਾਟਦੇ ਆ ਤੇ ਹੁਣ ਇਹ ਨੂੰ ਸਾਈਡ ਤੇ ਰਹਾ ਲੀਏ ਨਹੀਂ ਨਹੀਂ ਤਵੇ ਤੇ ਇੱਕ ਬਣਾ ਹੀ ਲਈਏ ਨਾ ਤਿਆਰ ਕਰੀਏ ਹੁਣ ਫਿਰ ਵਧੀਆ ਤਰੀਕੇ ਨਾਲ ਤਿਆਰ ਹੋ ਜੂਗੀ ਇਹ ਨੂੰ ਸੇਕ ਲਵਾਉਣ ਦਾ ਵੀ ਕੋਈ ਹੁੰਦਾ ਆ ਕਿ ਜਾਂ ਕਿਵੇਂ ਜੇ ਇਹ ਕਣਕ ਦੀ ਰੋਟੀ ਨਾਲ ਥੋੜਾ ਟਾਈਮ ਜ਼ਿਆਦਾ ਲੈਂਦੀ ਜਵਾਦ ਦੇ ਬੋਤੇ ਤੇ ਇਹ ਨੂੰ ਇੰਨੇ ਵਧੀਆ ਤਰੀਕੇ ਤੋਂ ਕਰਨਾ ਪੈਂਦਾ ਇੱਕ ਇੰਮ ਲੈ ਬੰਲਾਂ ਪੈਂਦਾ ਮਲੈਮ ਕਰਨਾ ਪੈਂਦਾ ਨਾ ਦੂਜਿਆਂ ਦੇ ਗੁੰਨ ਲਈਦਾ ਇਹ ਇਦਾਂ ਗੁੱਜਦਾ ਜਵਾਰ ਦੀ ਰੋਟੀ ਤੇ ਵਿੱਚ ਗੁੜ ਪਾ ਕੇ ਘਿਓ ਪਾ ਕੇ ਚੂਰੀ ਬਹੁਤ ਸਵਾਦ ਲੱਗਦੀ ਇਹ ਇੰਨੀਆਂ ਬੀਬੀਆਂ ਬਣਾਉਂਦੀਆਂ ਹੁੰਦੀਆਂ ਨਾ ਬੱਚੇ ਖਾਦੇ ਹੀ ਖੁਸ਼ ਹੋ ਕੇ ਹੁਣ ਅੱਜ ਕੱਲ ਪੀਜ ਖਾਣ ਲੈ ਗਏ ਨਾ ਫਿਰ ਇਹਦਾ ਕਰਕੇ ਤੇ ਫਿਰ ਇਹ ਜੀ ਰੋਟੀ ਖਾਣੀ ਘੱਟ ਪਸੰਦ ਕਰਦੇ ਆ ਤੁਸੀਂ ਵੀ ਵੀਡੀਓ ਲੈ ਕੇ ਆਵਾਂਗੇ ਫੇਸ ਤੇ ਛੇਤੀ ਤੇ ਉਹ ਵੀ ਇੱਕ ਵਾਰੀ ਚੈੱਕ ਕਰਾਵਾਂਗੇ ਲੌਨੀ ਸ਼ੇਕ ਲੱਗ ਚੁੱਕਾ ਆ ਸਾਈਡ ਤੇ ਐ ਮਿਸਾਲ ਕਰੰਚੀ ਜੀ ਹੋ ਗਈ ਇਹਨੂੰ ਘਰਾਂ ਦੀ ਇੱਕ ਮੰਮੀ ਉਹ ਵੀ ਬਣਾਦੀ ਹੈ ਨਾ ਆਪਣੇ ਕਾਪਣਾ ਕਾਪਣਾ ਉਹ ਪੇਪਰ ਦੇ ਤੇ ਬਣਾਦੀ ਹੈ ਇਹ ਇਹ ਹੁਣ ਆਪਾਂ ਨਾ ਇੱਕ ਪ੍ਰਸ਼ਾਦਾ ਇਦਾਂ ਪੜਾਈਏ ਇਹ ਹੁਣ ਤਿਆਰ ਕਰਦਿਏ ਜਵਾਰ ਦੀ ਰੋਟੀ ਕਾ ਕੇ ਹਾਂ ਇਹ ਫਿਰ ਥੋੜਾ ਥੋੜਾ ਲਾ ਰਹੋ ਇਹਨੂੰ ਆਟਾ ਕਣਕ ਦਾ ਲਾ ਇਹ ਪਹਿਲੋਂ ਆਪਣਾ ਲਿਫਾਫਾ ਹੀ ਗੋਲ ਕੀਤਾ ਨਾ ਇਹ ਇਹ ਲਿਫਾਫਾ ਗੋਲ ਕਰਕੇ ਨਾ ਤੇ ਇਨੂੰ ਵੀ ਥੋੜਾ ਜਿਹਾ ਚੁੰਡ ਲੈਨੇ ਪਹਿਲੋ ਥੋੜਾ ਜਿਹਾ ਇਹਨੂੰ ਤਿਆਰ ਕਰ ਲਈ ਜਿੰਨਾ ਕਣਕ ਦੀ ਰੋਟੀਆਂ ਬਣਦੀ ਆ ਉਦਾਂ ਇਹਨੂੰ ਲੰਮੀ ਲੰਮੀ ਜੀ ਕਰੀ ਜਾਣਾ ਕਰੀ ਜਾਣਾ ਫੇਰ ਆਪਾਂ ਇਹਨੂੰ ਇਦਾਂ ਰਾਮ ਦੇਣਾ ਸੌਖੀ ਬਣ ਜਾਂਦੀ ਆ ਬੀਜੀਆਂ ਸੌਖੇ ਤਰੀਕੇ ਨਾਲ ਪਕਾ ਲੈਂਦੇ ਆ ਜੇ ਆਟਾ ਥੋੜਾ ਬਰੀਕ ਹੋਵੇ ਤੇ ਹੋਰ ਵਧੀਆ ਬਣਦੀ ਆ ਆਟਾ ਮੋਟੇ ਦਾ ਕਰਕੇ ਫਿਰ ਥੋੜਾ ਜਿਹਾ ਕੰਡੇ ਕੋ ਜਾਂਦੇ ਇਦਾਂ ਬਾਕੀ ਇਹਨੂੰ ਇਦਾਂ ਕੱਟ ਲੋ ਕਿ ਬਣੇ ਤੇ ਆ ਵੀ ਤਰੀਕਾ ਵਧੀਆ ਜਿੰਨਾਂ ਨੂੰ ਨਹੀਂ ਆ ਹੱਥ ਦਿੰਦਾ ਉਹ ਵੀ ਰੋਟੀ ਕੋਲੀ ਬਣਦੀ ਆ ਤੇ ਇਹ ਵੀ ਕੋਲੀ ਬਣਦੀ ਆ ਉਹ ਲਓ ਜੀ ਰੋਟੀ ਆਪਣੀ ਫੁੱਲ ਚੁੱਕੀ ਜਣਾ ਥੋੜੀ ਤੇ ਬਸ ਹੋ ਗਈ ਜੀ ਰੈਡੀ ਤੇ ਇਹ ਆ ਗਈ ਜੀ ਪਲੇਟ 'ਚ ਰੋਟੀ ਆਪਣੀ ਹੋ ਗਈ ਆ ਜੀ ਰੈਡੀ ਤੇ ਨਾਲ ਹੁਣ ਪਾਉਨੇ ਆ ਵੈਲਕਮ ਹੋ ਆ ਜੀ ਬਾ ਫਰਮਾਨ ਹੈ ਕਿ ਜਿਹੜਾ ਜਿਹੜਾ ਵੀਡੀਓ ਵੇਖਣ ਰਿਹਾ ਮੂਚੇ ਜਰੂਰ ਪਾਣੀ ਆਉਣ ਦੇਣਾ ਤੇ ਬਾਕੀ ਤੁਸੀਂ ਵੀ ਆਪਣੇ ਘਰ ਟ੍ਰਾਈ ਕਰੋ ਤੇ ਨਾਲ ਰੱਖਦੇ ਆ ਜੀ ਮੂਲੀ ਤੇ ਮੂਲੀ ਦੇ ਨਾਲ ਗਲਗਲ ਤੇ ਨਾਲ ਮਿਰਚਾਂ ਦਾ ਚਾਹ ਵਾਹ ਵਾਹ ਤੇ ਨਾਲ ਆਪਾਂ ਪਾਵਾਂਗੇ ਥੋੜਾ ਜਿਹਾ ਦੇਸੀ ਘਿਓ ਕਿਆ ਹੀ ਬਾਤਾਂ ਜੀ ਕਿਆ ਹੀ ਬਾਤਾਂ ਤੇ ਠੀਕ ਆ ਜੀ ਹੁਣ ਆਪਾਂ ਸ਼ਕ ਲੀਏ ਆਪਣੇ ਪੰਜਾਬ ਦੀ ਟ੍ਰੈਡੀਸ਼ਨਲ ਡਿਸ਼ ਮੱਕੀ ਦੀ ਰੋਟੀ ਉਦਾਂ ਦੇ ਨਾਲ ਸਾਗ ਹੁੰਦਾ ਪਰ ਅਸੀਂ ਅਰਗੀ ਸ਼ਲਗਮ ਕੀਤੇ ਆ ਟਰਾਈ ਤੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਫੋਲੋ ਨਹੀਂ ਕੀਤਾ ਉਹ ਜਲਦੀ ਜਲਦੀ ਫੋਲੋ ਕਰੋ ਤੇ ਠੀਕ ਆ ਜੀ ਅਸੀਂ ਕਰਦੇ ਹਾਂ ਐਨਜੋਏ